ਜੁਆਇੰਟ ਐਕਸ਼ਨ ਕਮੇਟੀ ਪੰਜਾਬ ਦੇ ਵੱਲੋਂ 75ਵਾਂ ਗਣਤੰਤਰ ਦਿਵਸ ਕੌਮੀ ਝੰਡਾ ਲਹਿਰਾ ਕੇ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਝੰਡਾ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਨਦੀਮ ਅਨਵਾਰ ਖਾਨ ਨੇ ਲਹਿਰਾਇਆ ਤੇ ਕੌਮੀ ਗੀਤ ਗਾਇਆ। ਇਸ ਮੌਕੇ ਨਦੀਮ ਅਨਵਾਰ ਖਾਨ ਨੇ ਕਿਹਾ ਕਿ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ। ਉਹਨਾਂ ਕਿਹਾ ਕਿ ਅੱਜ ਦੇ ਦੇਸ਼ ਦੇ ਅੰਦਰ ਨਫ਼ਰਤ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਮੁਸਲਮਾਨਾਂ ਦੇ ਵੱਲੋਂ ਆਜ਼ਾਦੀ ਲੈਣ ਲਈ ਦਿੱਤੀਆਂ ਕੁਰਬਾਨੀਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ, ਪਰ ਇਤਿਹਾਸ ਦੇ ਪੰਨੇ ਮੁਸਲਮਾਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਯਾਦ ਦਿਵਾਉਂਦੇ ਰਹਿਣਗੇ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਆਪ ਸਭ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ। ਤੇ ਮੈਂ ਇੱਕ ਥੋੜਾ ਛੋਟਾ ਜਿਹਾ ਬਰੀਫ ਜਿਹਾ ਪੈਗਾਮ ਇਹੀ ਦੇਣਾ ਚਾਹਾਂਗਾ ਕਿ ਇਸ ਮੌਕੇ ਤੇ ਸਾਨੂੰ ਚਾਹੀਦਾ ਹੈ ਜੋ ਦੇਸ਼ ਦੀ ਆਜ਼ਾਦੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਦਾ ਜਿਸ ਤਰ੍ਹਾਂ ਕੁਰਬਾਨੀਆਂ ਨੇ, ਉਸ ਤਰ੍ਹਾਂ ਮੁਸਲਮਾਨਾਂ ਦੀ ਬਹੁਤ ਬੜਾ ਯੋਗਦਾਨ ਹੈ। ਔਰ ਜਿਹੜੀ ਮੌਜੂਦਾ ਸਰਕਾਰ ਹੈ ਔਰ ਇਸ ਦੀ ਏਜੰਸੀਆਂ ਤੇ ਨੈਸ਼ਨਲ ਮੀਡੀਆ, ਅੱਜ ਦਾ ਜਿਹੜਾ ਇਤਿਹਾਸਕਾਰ ਹੈ, ਉਹ ਜਿਹੜੀ ਕੋਸ਼ਿਸ਼ ਕਰ ਰਿਹਾ ਹੈ ਮੁਸਲਮਾਨਾਂ ਨੂੰ ਬਦਨਾਮ ਕਰਨ ਦੀ ਔਰ ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ 'ਚ ਤੇ ਆਪਣੇ ਸਿਆਸੀ ਮੁਫਾਦ ਲਈ ਸਭ ਕੁਝ ਉਹ ਕਰ ਰਹੇ ਨੇ। ਤੇ ਸਾਨੂੰ ਇਹ ਝੂਠਾ ਜਿਹੜਾ ਪ੍ਰੋਪਾਗੈਂਡਾ ਹੈ, ਉਸ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਇਸ ਮੈਸੇਜ ਨੂੰ ਫੈਲਾਈਏ ਪੂਰੀ ਦੁਨੀਆ ਵਿੱਚ। ਔਰ ਜੇ ਮੈਂ ਕਹਾਂ ਕਿ ਜ਼ਿਆਦਾਤਰ ਜਿਹੜੇ ਸੁਤੰਤਰਤਾ ਸੈਨਾਨੀ, ਸਾਡਾ ਫਰੀਡਮ ਫਾਈਟਰਸ ਨੇ, ਮੁਸਲਮਾਨ ਬਹੁਤ ਹੋਏ ਨੇ। ਅਸ਼ਫਾਕੁੱਲਾ ਖਾਂ, ਆਸਫ ਅਲੀ, ਸੈਫੁਦੀਨ ਕਿਚਲੂ, ਖਾਨ ਅਬਦੁਲ ਗਫਾਰ ਖਾਂ, ਮਹਿਮੂਦ ਹਸਨ ਦਿਓਬੰਦੀ, ਇਸ ਤਰ੍ਹਾਂ ਔਰ ਬੇਗਮ ਹਜ਼ਰਤ ਮਹਿਲ, ਬੀਬੀ ਅੰਮਾ, ਇਸ ਤਰ੍ਹਾਂ ਹਜ਼ਾਰਾਂ ਹੀ ਗਿਣਤੀ ਵਿੱਚ ਜਿਹੜੇ ਸਾਡੇ ਫਰੀਡਮ ਫਾਈਟਰਸ ਮੁਸਲਮਾਨ ਹੋਏ ਨੇ। ਔਰ ਜੇ ਨਾਰਾ ਦਿੱਤਾ ਗਿਆ ਹੈ, Quit India Movement, Simon Go Back ਔਰ ਇਨਕਲਾਬ ਜ਼ਿੰਦਾਬਾਦ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਇਹ ਸਾਰੇ ਮੁਸਲਮਾਨਾਂ ਵੱਲੋਂ ਹੀ ਦਿੱਤੇ ਗਏ ਹਨ। ਔਰ ਜਿਹੜਾ ਤੁਸੀਂ ਇਹ ਡਿਜ਼ਾਈਨ ਦੇਖਿਆ ਹੈ, ਜਿਹੜਾ ਤਿਰੰਗਾ ਅੱਜਕੱਲ੍ਹ ਆਪਣਾ ਜਿਹੜਾ ਇੰਡੀਆ ਦਾ ਹੈ, ਉਹ ਵੀ ਮੁਸਲਿਮ ਖਾਤੂਨ ਸੁਰੱਈਆ ਤੈਯਬ ਜੀ ਵੱਲੋਂ ਡਿਜ਼ਾਈਨ ਕੀਤਾ ਗਿਆ ਹੈ। ਔਰ ਜੇ ਮੈਂ ਮੂਵਮੈਂਟ ਦੀ ਗੱਲ ਕਰਾਂ ਤਾਂ ਹਜ਼ਾਰਾਂ ਹੀ ਮੂਵਮੈਂਟ ਐਸੀਆਂ ਸਨ ਜਿਸ ਵਿੱਚ ਮੁਸਲਮਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਦੇਸ਼ ਦੀ ਆਜ਼ਾਦੀ ਵਿੱਚ, ਚਾਹੇ ਉਹ ਖਾਕਸਾਰ ਮੂਵਮੈਂਟ ਹੋਏ, ਅਹਰਾਰ ਮੂਵਮੈਂਟ ਹੈ, ਸਾਰੀ ਮੂਵਮੈਂਟ ਜਿਹੜੀ ਮੋਸਟਲੀ ਮੂਵਮੈਂਟਸ ਹੋਈਆਂ, ਮੁਸਲਮਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਕੁਇਟ ਇੰਡੀਆ ਮੂਵਮੈਂਟ ਹੋਏ ਔਰ ਖਿਲਾਫਤ ਅੰਦੋਲਨ ਹੋਏ, ਤਹਿਰੀਕ ਰੇਸ਼ਮੀ ਰੁਮਾਲ ਦੀ ਜਿਹੜੀ ਮੁਸਲਮਾਨਾਂ ਵੱਲੋਂ ਸ਼ੁਰੂਆਤ ਕੀਤੀ ਗਈ। ਔਰ ਸਭ ਤੋਂ ਪਹਿਲੇ ਜਿਹੜੀ ਦੇਸ਼ ਦੀ ਆਜ਼ਾਦੀ ਵਿੱਚ ਜਿਹੜੀ ਜੰਗ ਲੜਾਈ ਸੀ 1700 ਕੁਛ ਈਸਵੀ 'ਚ, ਉਹ ਜਿਹੜਾ ਮੁਸਲਮਾਨ ਨਵਾਬ ਸਿਰਾਜੁੱਦੌਲਾ ਵੱਲੋਂ ਜਿਹੜੀ ਉਹ ਜੰਗ ਲੜੀ ਗਈ ਸੀ। ਔਰ ਹਰ ਲੜਾਈ ਵਿੱਚ ਹੀ, ਹਰ ਜੰਗ ਵਿੱਚ ਮੁਸਲਮਾਨਾਂ ਨੇ ਬੜੀ ਤੋਂ ਬੜੀ ਕੁਰਬਾਨੀ ਦਿੱਤੀਆਂ। ਔਰ ਜਿਹੜਾ ਇਹਨਾਂ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਹੈ ਕਿ ਮੁਸਲਮਾਨ ਜਿਹੜੀ ਹੈ ਦੇਸ਼ ਦੇ ਗੱਦਾਰ ਹੈ, ਦੇਸ਼ ਦੇ ਖਿਲਾਫ ਹੈ। ਉਹ ਬਿਲਕੁਲ ਹੀ ਗਲਤ ਪ੍ਰੋਪੇਗੈਂਡਾ ਕੀਤਾ ਜਾ ਰਿਹਾ। ਸਾਨੂੰ ਇਸ ਨੂੰ, ਇਹ ਜਿਹੜਾ ਪ੍ਰੋਪੇਗੈਂਡਾ ਹੈ, ਇਸ ਨੂੰ ਲੋਕਾਂ ਤੱਕ ਸਹੀ ਜਿਹੜੀ ਇਤਿਹਾਸ ਹੈ, ਸੁਨਹਿਰੀ ਇਤਿਹਾਸ ਹੈ ਮੁਸਲਮਾਨਾਂ ਦਾ, ਉਹ ਲੋਕਾਂ 'ਚ ਲੈ ਕੇ ਆਈਏ। ਔਰ ਜਿਹੜਾ ਸਾਡਾ ਮਜ਼ਹਬ ਇਸਲਾਮ ਹੈ, ਉਹ ਵੀ ਕਹਿੰਦਾ ਹੈ ਕਿ ਜਿਹੜਾ ਆਪਣੇ ਦੇਸ਼ ਵਾਸੀਆਂ ਨਾਲ ਪਿਆਰ, ਮਾਦਰੇ ਵਤਨ ਨਾਲ ਜਿਹੜਾ ਮੁਹੱਬਤ ਹੈ ਔਰ ਆਪਣੇ ਸਰਜ਼ਮੀਨ ਨਾਲ ਜਿਹੜੀ ਵਫਾਦਾਰੀ ਹੈ, ਉਹ ਸਾਨੂੰ ਸਾਡਾ ਜਿਹੜਾ ਮਜ਼ਹਬ ਇਸਲਾਮ ਉਹ ਸਿਖਾਉਂਦਾ ਹੈ। ਇਸ ਮੌਕੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਦੁਆ ਕਰਦੇ ਹਾਂ ਕਿ ਇਹ ਦੇਸ਼ ਤਰੱਕੀ ਕਰੇ ਔਰ ਅਮਨ ਅਮਾਨ ਰਹੇ ਔਰ ਜਿਹੜੀ ਨਫ਼ਰਤ ਹੈ ਉਹ ਇਨਸ਼ਾਅੱਲਾ ਖਤਮ ਹੋਏ ਇਸ ਦੁਨੀਆ ਵਿੱਚੋਂ। ਇੰਨਾ ਹੀ ਕਹਿ ਕੇ ਸ਼ੁਕਰੀਆ, ਸਲਾਮ।